ਨਾਮ ਕਾਫੀ ਮੈਡਮ ਐਮਸੀ ਬਾਰ ਨੰਬਰ 5 ਦੀ ਕੀ ਅੱਜ ਪ੍ਰੋਗਰਾਮ ਰੱਖਿਆ ਤੁਸੀਂ ਅੱਜ ਜੀ ਅਸੀਂ ਪ੍ਰੋਗਰਾਮ ਇਹ ਰੱਖਿਆ ਅੱਜ ਤੀਜ ਦੀਆਂ ਤੀਆਂ ਮਨਾ ਰਹੇ ਆ ਅਸੀਂ ਸਾਰੀਆਂ ਭੈਣਾਂ ਰਲ ਮਿਲ ਕੇ ਸਾਨੂੰ ਸਾਰਾ ਅੱਜ ਬੜੀ ਖੁਸ਼ੀ ਆ ਕਿਉਂਕਿ ਜਿਹੜਾ ਇਹ ਹੈ ਵਿਰਸਾ ਵਾ ਇਹ ਪਹਿਲਾਂ ਬਹੁਤ ਹੀ ਵਿਛੜ ਚੱਲਿਆ ਸੀਗਾ ਅੱਜ ਕੱਲ੍ਹ ਤੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਕੀ ਤੀਆਂ ਹੁੰਦੀਆਂ ਨੇ ਕੀ ਪੁਰਾਣੇ ਆਪਣੇ ਜੋ ਹੁੰਦਾ ਸਮਾਨ ਆਪਣਾ ਕੋਈ ਚਰਖਾ ਵਗੈਰਾ ਜਾਂ ਕੋਈ ਉਖੜੀਆਂ ਵਗੈਰਾ ਕਹਿੰਦੇ ਆ ਕੋਈ ਪੰਜੇ ਵਗੈਰਾ ਕਹਿੰਦੇ ਕਿਸੇ ਬੱਚੇ ਨੂੰ ਨਹੀਂ ਪਤਾ ਅੱਜ ਅਸੀਂ ਪੋਨਾ ਬਾਰੇ ਵੀ ਬੱਚਿਆਂ ਨੂੰ ਜਾਣੂ ਕਰਾਵਾਂਗੇ ਇਹ ਰਲ ਮਿਲ ਕੇ ਸਾਰੇ ਭੈਣ ਭਾਈਆਂ ਦੇ ਸਹਿਯੋਗ ਨਾਲ ਆਪਣੇ ਖਾਸ ਕਰਕੇ ਭੈਣਾਂ ਦੇ ਨਾਲ ਅਸੀਂ ਅੱਜ ਭਾਰਤੀ ਪੈਲਸ ਦੇ ਵਿੱਚ ਹੋਮ ਮਹਾਮਾ ਕੇ ਤੀਆਂ ਮਨਾ ਰਹੇ ਹਾਂ ਖਾਣ ਪੀਣ ਦਾ ਪਹਿਨ ਪੂਰਾ ਅਰੇਂਜਮੈਂਟ ਵਧੀਆ ਹਲਵਾਈ ਸਲਵਾਈ ਸਭ ਲੱਗੇ ਹੋਏ ਨੇ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ ਕਿੰਨੇ ਆ ਗਏ ਮੇਰੇ ਦਿਨੇ 파ਰੂਜੀ ਕਿਤਾਬ ਅਸੀਂ ਹੈਗੇ 300 ਦੇ ਤੇ ਕਰੀਬ ਹੈਗੇ ਆ ਅਸੀਂ 300 ਦੇ ਕਰੀਬ ਅਸੀਂ ਡੇਢੀ ਸਹਿਗੀਆਂ ਨੇ ਐਨ ਵਧੀਆ ਆਪਣੇ ਪਿਆਰ ਨਾਲ ਅਸੀਂ ਬਣਾ ਰਹੇ ਹਾਂ ਸੱਗੀ ਫੁੱਲ ਕੀ ਹੁੰਦਾ ਸੱਗੀ ਫੁੱਲ ਉਹ ਹੁੰਦਾ ਜਿਹੜੀਆਂ ਪਹਿਲੇ ਸਮਿਆਂ ਦੇ ਵਿੱਚ ਲੇਡੀਜ਼ ਹੁੰਦੀਆਂ ਸੀਗੀਆਂ ਉਹ ਆਪਣੇ ਇੱਥੇ ਸਿਰ ਦੇ ਉੱਤੇ ਉਹ ਉਹਨਾਂ ਦੀ ਇੱਕ ਰੱਸੀ ਜੀ ਹੁੰਦੀ ਆ ਬਣਾ ਕੇ ਉਹ ਐਂ ਬਣਦੀ ਹੁੰਦੀ ਸੀ ਉਹਨੂੰ ਸੱਗੀ ਫੁੱਲ ਕਿਹਾ ਜਾਂਦਾ ਸੀ ਕੋਈ ਪ੍ਰਾਰਥਨ ਬੋਲੀ ਸੁਣਾ ਦਿਓ ਅਸੀਂ ਜੀ ਪ੍ਰਾਰਥਨ ਬੋਲੀਆਂ ਅੱਜ ਬਹੁਤ ਤਿਆਰ ਕੀਤੀਆਂ ਹੋਈਆਂ ਸਾਡੀਆਂ ਬਹੁਤ ਜ਼ਿਆਦਾ ਬੋਲੀਆਂ ਨੇ ਬੋਲੀਆਂ ਦਾ ਢੇਰ ਲੱਗੇ ਪਰ ਜਿੰਨੇ ਸੀ ਕਿ ਮੈਂ ਕਹਿ ਦਈਏ ਸਾਡੇ ਕੋਲ ਟਾਈਮ ਥੋੜੇ ਵਾਸਤੇ ਥੋੜਾ ਜਿਹਾ ਅਸੀਂ ਆਪਣਾ ਮਨੋਰੰਜਨ ਵੀ ਕਰਨਾ ਅਸੀਂ ਬੋਲੀਆਂ ਕਿਹ ਪਾਵਾਂਗੇ ਅਸੀਂ ਬਾਵਾਂਗੇ ਤੀਆਂ ਸੌਣ ਦੀਆਂ ਤੀਜ ਮਹੀ ਤੀਆਂ ਤੀਜ ਦੀਆਂ ਸੌਣ ਮਹੀਨੇ ਆਈਆਂ ਤੀਆਂ ਤੀਜ ਦੀਆਂ ਸੌਣ ਮਹੀਨੇ ਤੀਆਂ ਤੀਜ ਦੀਆਂ ਸੌਣ ਮਹੀਨੇ ਆਈਆਂ ਤੀਆਂ ਤੀਜ ਦੀਆਂ ਆਈ ਬਾਬਾ ਨਾਨਕਾਂ ਆਈ ਬਾਬਾ ਨਾਨਕਾਂ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਇਹੋ ਜੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ ਇਕੋ ਤੇ ਵੀ ਤੇ ਉਹ ਦੇਕਰ ਦਾਨੀ ਜਦੋਂ ਲੜਦਾ ਤੇਲਾ ਦੇਲਾ ਦੇਕਰ ਦਾਨੀ ਜਦੋਂ ਲੜਦਾ ਤੇਲਾ ਦੇਲਾ ਦੇਕਰ ਦਾਨੀ ਆਸੀ ਲੇਡੀਜ਼ ਨੂੰ ਇਹ ਕਹਾਂਗੇ ਵੀ ਜਿਹੜੇ ਅੱਜ ਕੱਲ ਦੇ ਬੱਚੇ ਆ ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਲੇਡੀਜ਼ ਲੜਕੀਆਂ ਨੇ ਜਿਹੜੀਆਂ ਉਹਨਾਂ ਨੂੰ ਆਪਣੇ ਮਾਪੇ-ਬਾਪ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਬਈ ਰਲ ਮਿਲ ਕੇ ਸਾਰੇ ਖੁਸ਼ੀ ਦਾ ਤਿਹਾਰ ਮਨਾਇਆ ਕਰੋ ਆਪਣੇ ਪੀਂਆਂ ਦਾ ਤਿਹਾਰ ਖਾਸ ਕਰਕੇ ਭੈਣਾ ਬੀਬੀਆਂ ਦਾ ਇਹ ਕਿਉਂਕਿ ਅੱਗੇ ਪਿਛਲੇ ਸਮੇਂ ਸਹੁਰਿਆਂ ਤੋਂ ਕੁੜੀਆਂ ਆਇਆਂ ਕਰਦੀਆਂ ਸੀਗੀਆਂ ਸਹੁਰਿਆਂ ਤੋਂ ਕਦੇ ਲੋਕਾਂ ਨੇ ਸੌਣ ਦੀ ਮਿਹਨਤ ਸੁਧਾਰੇ ਦਿੰਦੇ ਨੇ ਕੁੜੀਆਂ ਨੂੰ ਤੀਆਂ ਨੂੰ ਆਉਣੀਆਂ 15-15 ਦਿਨ ਤੀਆਂ ਰਹਿੰਦੀਆਂ ਸੀ ਉਹਨਾਂ ਰਲ ਮਿਲ ਕੇ ਐਸੇ ਬਹਾਨੇ ਆਪਾਂ ਇੱਕੋ ਜਾਂ ਸਾਰੇ ਪਹਣਾ ਨੂੰ ਮਿਲ ਸਕਦੇ ਸੀਗੇ ਆਪਣਾ ਮਨੋਰੰਜਨ ਵੀ ਹੋ ਜਾਂਦਾ ਆਪਣੇ ਮੇਲੇ ਕੇਲੇ ਵੀ ਸਵਾਬ ਨਾਲ ਹੋ ਜਾਂਦੇ ਸਾਡੇ ਇਹੀ ਕਹਿਣਾ ਵੀ ਬੱਚਿਆਂ ਨੂੰ ਆਪਣੇ ਸਿਖਾਇਆ ਕਰੋ ਵੀ ਭਾਈ ਇਹ ਪੁਰਾਣਾ ਸੱਭਿਆਚਾਰ ਆ ਇਹਨੂੰ ਸੰਭਾਲ ਕੇ ਰੱਖੋ ਯਾ ਪੁਰਾਣਾ ਵਿਰਸਾ ਆਪਣਾ ਪੁਰਾਣੇ ਜੋ ਵੀ ਹੈਗਾ ਆਪਣਾ ਯਾਦ ਰੱਖਿਆ ਕਰੋ ਐ ਤਾਂ ਹੁਣ ਨਵੇਂ ਨਵੇਂ ਕੰਮ ਚੱਲੇ ਹੋਏ ਨੇ ਡੀ ਜੇ ਲਾ ਕੇ ਮਾਡਲ ਲੜਕੀਆਂ ਨੱਚ ਲੀਆਂ ਉਹ ਨੱਚ ਲੀਆਂ ਉਹ ਇੱਕ ਅਲੱਗ ਚੀਜ਼ ਆ ਉਹ ਇਹ ਪਾਰਟਿਸਪੀਏਟ ਅਲੱਗ ਆ ਉਹ ਅਲੱਗ ਆ ਨਾਮ ਹੈ ਹਾਂਜੀ ਮੇਰਾ ਨਾਮ ਪ੍ਰਕਾਸ਼ ਕੌਰ ਆ ਮੈਂ ਐਕਸ ਐਮ ਸੀ ਆ ਔਰ ਸਮਰਾਲੇ ਦੀ ਵਸਨੀਕ ਆ ਅਸੀਂ ਮਤਲਬ ਜਦੋਂ ਦੇ ਮਤਲਬ ਇਸ ਸਮਰਾਲੇ ਚ ਆ ਜਦੋਂ ਦੀਆਂ ਤੀਆਂ ਲੱਗਦੀਆਂ ਨੇ ਅਸੀਂ ਮਤਲਬ ਉਸ ਤੋਂ ਸਾਲ ਹਰ ਸਾਲ ਅਸੀਂ ਤੀਆਂ ਇੱਥੇ ਮਨਾਉਂਦੇ ਆ ਇਹ ਤੀਆਂ ਤੀਆਂ ਦਾ ਤਿਹਾਰ ਹੈ ਇਹ ਪਿਛਲੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ ਸੀਗਾ ਹੁੰਦਾ ਕਿ ਕੁੜੀਆਂ ਕਿਤੇ ਸਾਲੀ ਛੇ ਮਹੀਨੇ ਆਪਣੇ ਪੇਕੇ ਜਾਂਦੀਆਂ ਹੁੰਦੀਆਂ ਸੀ ਉਹ ਜਿਹਨੇ ਹੁਣ ਸੌਣ ਦੇ ਮਹੀਨੇ ਦੇ ਵਿੱਚ ਆਪਣੇ ਮਹੀਨਾ ਮਹੀਨਾ ਰਹਿ ਕੇ ਜਾਂਦੀ ਸੀ ਕਿ ਆ ਸੌਣ ਦਾ ਮਹੀਨਾ ਤੀਆਂ ਦੇ ਵਿੱਚ ਤੀਆਂ ਮਨਾਇਆ ਜਾਂਦੀ ਸੀ। ਇਹ ਕੋਈ ਬਤੀਆ ਨਹੀਂ ਪੈਪੜੀਆਂ ਕੰਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ। ਕੀ ਕਹਾਂਗੇ ਅੱਜ ਦੇ ਜਨਰੇਸ਼ਨ ਨੂੰ ਜਿਹੜੀ ਤੀਆਂ ਨੂੰ ਨਹੀਂ ਜਾਣਦੀ ਇਹ ਅਸੀਂ ਤਾਂ ਹੀ ਕਰਕੇ ਤੀਆਂ ਮਨਾਉਂਦੇ ਆ ਪੁਰਾਣਾ ਵਿਰਸਾ ਸਾਡੇ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਤਾ ਵੀ ਪੁਰਾਣੇ ਵਿਰਸੇ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਇਸੇ ਕਰਕੇ ਇਸ ਸਟੇਜ ਦੇ ਉੱਤੇ ਚਰਖਾ ਪੀੜੀ ਨਾਲ ਅਸੀ ਪੱਕੀਆਂ ਰੱਖੀਆਂ ਹੋਈਆਂ ਨੇ ਦਰੀਆਂ ਰੱਖੀਆਂ ਹੋਈਆਂ ਨੇ ਜਿਹੜੀਆਂ ਬੁਣੀਆਂ ਹੋਈਆਂ ਨੇ ਅਸੀਂ ਖੋਦ ਆਪਣੇ ਹੱਥੀ ਬੁਣੀਆਂ ਹੋਈਆਂ ਨੇ ਨਾਲ ਉਹਨਾਂ ਦੇ ਅਸੀਂ ਜਿਸ ਤਰ੍ਹਾਂ ਅਟੇਰ ਨਾਲ ਵੀ ਰੱਖਿਆ ਹੋਇਆ ਸੂਤ ਵੀ ਰੱਖਿਆ ਹੋਇਆ ਤੇ ਬਾਕੀ ਹੋਰ ਜਿਵੇਂ ਪਿੱਤਲ ਦੇ ਭਾਂਡੇ ਹੋਗੇ ਬਲਟੋਹੀ ਹੋਗੀ ਬਾਲਟੀ ਹੋਗੀ ਤੇ ਜੱਗ ਹੋ ਗਿਆ ਜਿਹੜੇ ਪੁਰਾਣੇ ਪਿੱਤਲ ਦੇ ਭਾਂਡੇ ਚੱਲਦੇ ਸੀਗੇ ਉਖੜੀ ਹੋਗੀ ਉਖੜੀ ਬਾਰੇ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ ਉਹ ਵੀ ਬੱਚਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਪੁਰਾਣੇ ਵਿਰਸੇ ਦੇ ਵਿੱਚ ਪੁਰਾਣੇ ਸਮੇਂ ਵਿੱਚ ਕੀ ਕੁਝ ਹੁੰਦਾ ਸੀਗਾ ਜਿੰਨੇ ਮੈਂਬਰ ਆਨੇ ਆਏ ਅੱਜ ਤਕਰੀਬਨ ਸਾਡਾ 200 ਮੈਂਬਰ ਹੋਣਾ ਔਰ ਸਾਰੇ ਬਹੁਤ ਇੰਜੋਏ ਕਰ ਰਹੇ ਨੇ ਬਹੁਤ ਵਧੀਆ ਸਾਰੇ ਤੀਆਂ ਮਨਾ ਰਹੇ ਨੇ ਸਾਰੇ ਬਹੁਤ ਜਿਆਦਾ ਖੁਸ਼ ਨੇ ਖਾ ਪੀ ਰਹੇ ਨੇ ਨੱਚ ਰਹੇ ਨੇ ਗਾ ਰਹੇ ਨੇ ਕੁੜੀਆਂ ਛੋਟੇ ਛੋਟੇ ਬੱਚੇ ਪਰਫਾਰਮੈਂਸ ਕਰ ਰਹੇ ਨੇ ਔਰ ਸਨ ਬਹੁਤ ਹੀ ਵਧੀਆ ਲੱਗਦਾ ਜੀ ਮੇਰਾ ਨਾਮ ਬਲਤੇਜ ਕੌਰ ਸੋਕੀ ਮਾ ਜੀ ਤੁਸੀਂ ਤੀਆਂ ਦੇ ਤਿਹਾੜੀ ਤੇ ਪਹੁੰਚੋ ਕੀ ਕਹੋਗੇ ਵੀ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ ਅਰੇ ਜੀ ਇਹ ਤੀਆਂ ਦਾ ਤਿਹਾੜ ਸਦੀਆਂ ਤੋਂ ਪੁਰਾਣਾ ਚੱਲਿਆ ਆ ਰਿਹਾ ਹੈ ਕਿਉਂਕਿ ਮਤਲਬ ਇਹ ਸਾਵਣ ਦੇ ਮਹੀਨੇ ਚਾਨਣ ਦੀ ਤੀਜ ਨੂੰ ਮਨਾਈਆਂ ਜਾਂਦੀਆਂ ਨੇ ਮਤਲਬ ਜਿਹੜੀਆਂ ਸੱਦ ਬਿਆਆਂ ਨੰਮੀਆਂ ਕੁੜੀਆਂ ਦੇ ਵਿਆਹ ਹੁੰਦੇ ਨੇ ਮਤਲਬ ਉਹ ਸਹੁਰੇ ਘਰੇ ਉਹਨਾਂ ਦਾ ਭਰਾ ਪੇਕੇ ਘਰ ਉਹਨਾਂ ਨੂੰ ਲੈਣ ਆਉਂਦੇ ਨੇ ਤੇ ਉਹ 15 ਦਿਨ ਆਪਣੇ ਪੇਕੇ ਘਰੇ ਰਹਿੰਦੀਆਂ ਨੇ ਤੇ ਪਿੱਛੇ ਕਰੇ ਤਾਂ ਖੜੀਆਂ ਦਾ ਤਿਹਾਰ ਮਨਾ ਕੇ ਆਪਣੇ ਸੌਰੇ ਘਰੇ ਵਾਪਸ ਆ ਜਾਂਦੀਆਂ ਨੇ ਇਸ ਕਰਕੇ ਇਹ ਤੀਆਂ ਦਾ ਤਿਹਾਰ ਮੜਾਇਆ ਜਾਂਦਾ ਹੈ ਤੇ ਕੈਂਠਾ ਕੀ ਹੁੰਦਾ ਇਹ ਕੈਂਠਾ ਮਤਲਬ ਗੱਲ ਚ ਪਾਇਆ ਜਾਂਦਾ ਠੀਕ ਹੈ ਜਦੋਂ ਜਾਉਂਦਾ ਜੇ ਅਣੀ ਜਨਰੇਸ਼ਨ ਨੂੰ ਜਿਹੜੀਆਂ ਤੀਆਂ ਬਾਰੇ ਨਹੀਂ ਜਾਣਦੀ ਮਤਲਬ ਅਸੀਂ ਇਹੀ ਕਹਾਂਗੇ ਵੀ ਇਹ ਤੀਆਂ ਦਾ ਤਿਹਾਰ ਤਾਂ ਹੀ ਅਸੀਂ ਰੱਖਿਆ ਗਿਆ ਕਿ ਜਿਹੜੀ ਨਵੀਂ ਜਨਰੇਸ਼ਨ ਆ ਵੀ ਉਹਨਾਂ ਨੂੰ ਪਤਾ ਲੱਗੇ ਵੀ ਮਤਲਬ ਪੁਰਾਣੇ ਵਿਰਸੇ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਮਤਲਬ ਹੁੰਦੀਆਂ ਸੀ ਉਹਨਾਂ ਨੂੰ ਦਿਖਾਈਆਂ ਦੇਈਆਂ ਚਰਖਾ ਪੀੜੀ ਅੰਖੜੀ ਤੇ ਆਹ ਦਰੀਆਂ ਪੱਖੀਆਂ ਮਤਲਬ ਐਦਾਂ ਬੱਚਿਆਂ ਨੂੰ ਪਤਾ ਲੱਗਦਾ ਕਿਹੜੀ ਕਿਹੜੀ ਗੇਮ ਕਰਾਈ ਜਾਂਦੀ ਚਲੋ ਬੱਸ ਇੰਦਰਜੀਤ ਕੱਟ ਲੈਣੇ ਬਸ ਤੁਸੀਂ ਭਾਰਤੀ ਬੈਲੈਂਸ ਪਹੁੰਚੇ ਹੋ ਹਾਂਜੀ ਕੀ ਕਹੋਗੇ ਇਸ ਬਾਰੇ ਬਸ ਪੀਂਆਂ ਦਾ ਐ ਅੱਜ ਅੱਗੇ ਕੁੜੀਆਂ ਸੌਰੇ ਜਾਂਦੀਆਂ ਸੀ ਇਕੱਠੇ ਹੁੰਦੇ ਅੱਜ ਕੱਲ ਕਿਸੇ ਕੋਲ ਟਾਈਮ ਨਹੀਂ ਹੈਗਾ ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਉਹਦਾ ਇੰਜੋਏ ਕਰਦੀਆਂ ਨੇ ਸੌਣ ਦੇ ਮਹੀਨੇ ਇਹ ਮਨਾਇਆ ਜਾਂਦੀਆਂ ਨੇ ਕਿੰਨੇ ਜਣੇ ਲੇਡੀਆਂ ਨੇ ਪਾਰਟਿਸਪੇਟ ਕੀਤਾ ਹੈ ਤੋਂ ਇੱਥੇ ਕੰਸ ਹੈਗੇ ਨੇ 250 ਤੋਂ ਲੈ ਕੇ 300 ਲੇਡੀਆਂ ਹੈਗੀਆਂ ਨੇ ਹੂੰ ਤਾਂ ਅੱਜ ਕੱਲ੍ਹ ਨਹੀਂ ਨਿਕਲਦੇ ਚੱਲ ਬਹਾਨੇ ਨਾਲ ਬੰਦਾ ਇਕੱਠੀਆਂ ਹੋ ਜਾਂਦੀਆਂ ਨੇ ਕੁੜੀਆਂ ਨੱਚ ਟੱਪ ਲੈਂਦੀਆਂ ਨੇ ਨਹੀਂ ਤਾਂ ਘਰਾਂ 'ਚੋਂ ਅੱਜ ਕੱਲ੍ਹ ਟਾਈਮ ਨਹੀਂ ਲੱਗਦਾ ਕਿਸੇ ਕੋਲੇ ਸਗੀ ਫੁੱਲ ਕੀ ਹੁੰਦਾ ਸਗੀ ਫੁੱਲ ਆਪਣੇ ਇੱਕ ਪੁਰਾਣਾ ਹੈਗਾ ਗਹਿਣਾ ਵਿਰਸਾ ਉਹ ਸਿਰ ਦੇ ਉੱਪਰ ਲਾਇਆ ਜਾਂਦਾ ਦਾ ਕੀ ਅੱਗੇ ਤੁਸੀਂ ਕਹਿਣਾ ਜਾਉਂਗੇ ਆ ਲੈਡੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਬਸ ਆਪਣੇ ਇਹੀ ਆ ਵੀ ਲੈਡੀਆਂ ਨੂੰ ਵੀ ਪੁਰਾਣੇ ਵਿਰਸੇ ਨਾਲ ਜੁੜੋ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਅਸੀਂ ਇੱਥੇ ਅੱਜ ਇਹੀ ਚੀਜ਼ਾਂ ਸਾਰੀਆਂ ਪ੍ਰਾਤਨ ਚੀਜ਼ਾਂ ਲੈ ਕੇ ਆਏ ਆ ਸੋ ਛੋਟੇ ਛੋਟੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਚੀਜ਼ ਹੁੰਦੀ ਐ ਸਿੱਕੇ ਪੁਰਾਣੀ ਆ ਸੱਗੀ ਬਚਾਰਖੇ ਹੋ ਗਿਆ ਦਰੀਆਂ ਹੋ ਗਈਆਂ ਤੇ ਚਾਦਰਾਂ ਵੀ ਕਿਵੇਂ ਅੱਗੇ ਕੁੜੀਆਂ ਕੱਢਦੀਆਂ ਹੁੰਦੀਆਂ ਅਸੀਂ ਬੈਠ ਕੇ ਹੁਣ ਉਹ ਸਾਰੀਆਂ ਚੀਜ਼ਾਂ ਔਲੋਪ ਹੋ ਰਹੀਆਂ ਨੇ ਇਸ ਕਰਕੇ ਬੱਚਿਆਂ ਨੂੰ ਸਿਖਾਉਣ ਵਾਸਤੇ ਅਸੀਂ ਸਾਰਾ ਚੀਜ਼ਾਂ ਪ੍ਰਾਪਤਨ ਚੀਜ਼ਾਂ ਲੈ ਕੇ ਆਏ ਹਾਂ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੂਪ